ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇਕਰ ਤੁਸੀਂ ਇਹ ਕੁਝ ਗੱਲਾਂ ਸਮਝ ਲੈਂਦੇ ਹੋ ਤਾਂ ਤੁਹਾਡੇ ਕੰਮ ਨੂੰ ਅਸਮਾਨ ਦੇ ਨਾਲ ਉੱਚਾ ਪਹੁੰਚਣ ਲਈ ਕੋਈ ਵੀ ਨਹੀਂ ਰੋਕ ਸਕਦਾ ਤੇ ਤੁਸੀਂ ਜਲਦੀ ਕਾਮਯਾਬ ਵੀ ਹੋ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਤੇਜੀ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਇਹ ਸੋਚਣਾ ਪੈਣਾ, ਜਿਹੜਾ ਕੰਮ ਤੁਸੀਂ ਕਰਨ ਜਾ ਰਹੇ ਹੋ ਉਹਦੇ ਵਿੱਚ ਪਹਿਲਾਂ ਹੀ ਲੱਖਾਂ ਲੋਕ ਤੇ ਮਾਰਕੀਟ ਬਹੁਤ ਹੀ ਕਾਮਯਾਬੀ ਹੋ ਚੁੱਕੀ ਆ ਤੇ ਕੰਮ ਵੀ ਕਰ ਰਹੀ ਆ। ਮੈਂ ਸਿੱਧਾ ਸਿੱਧਾ ਕਹਾਂ ਤਾਂ ਤੁਹਾਡੇ ਸਾਹਮਣੇ ਇੱਕ ਵਿਰੋਧੀ ਨਹੀਂ, ਲੱਖਾਂ ਹੀ ਵਿਰੋਧੀ ਹੋਣਗੇ ਜਿਹੜੇ ਕਿ ਤੁਹਾਡੇ ਵਰਗਾ ਕੰਮ ਵੀ ਕਰ ਰਹੇ ਨੇ ਤੇ ਤੁਹਾਡੇ ਵਰਗੀ ਕੁਆਲਿਟੀ ਵੀ ਲੈ ਕੇ ਆਏ ਹੋਏ ਨੇ। ਤੇ ਕੋਈ ਵੀ ਬ੍ਰਾਂਡ ਬਣਾਉਣ ਦੇ ਲਈ 1-2 ਮਹੀਨਿਆਂ ਦੀ ਸੋਚ ਨਹੀਂ, 2-3 ਸਾਲਾਂ ਦੀ ਮਿਹਨਤ ਵੀ ਲੱਗਦੀ ਹੁੰਦੀ ਆ। ਪਰ ਤੁਸੀਂ ਵੀ ਸੋਚਦੇ ਹੋ 2-3 ਦਿਨਾਂ ਦੇ ਵਿੱਚ ਤੁਸੀਂ ਆਪਣਾ ਖੁਦ ਦਾ ਬ੍ਰਾਂਡ ਓਪਨ ਕਰ ਸਕਦੇ ਹੋ, ਤਾਂ ਇਹ ਕਦੇ ਵੀ ਨਹੀਂ ਹੋ ਸਕਦਾ। ਜਦੋਂ ਤੁਸੀਂ ਖਿਆਲੀ ਪਲਾਓ ਦੇ ਵਿੱਚੋਂ ਰੀਅਲ ਜ਼ਿੰਦਗੀ ਦੇ ਵਿੱਚ ਆਪਣਾ ਕੰਮ ਕਰਦੇ ਹੋ, ਤੁਹਾਨੂੰ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਤੇ ਬੜੇ ਹੀ ਤੁਹਾਨੂੰ ਲੋਸ ਵੀ ਹੁੰਦੇ ਆ। ਸਭ ਤੋਂ ਪਹਿਲਾਂ ਮੇਰਾ ਪੁਆਇੰਟ ਇਹੀ ਹੈਗਾ ਕਿ ਪਹਿਚਾਣ। ਜੇਕਰ ਤੁਹਾਡੀ ਮਾਰਕੀਟ ਦੇ ਵਿੱਚ ਵਧੀਆ ਪਹਿਚਾਣ ਹੈਗੀ ਆ, ਤੁਹਾਡਾ ਵਧੀਆ ਨੈਟਵਰਕ ਹੈਗਾ, ਤਾਂ ਤੁਹਾਨੂੰ ਅੱਗੇ ਵਧਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਤੁਹਾਡੀ ਸਫਲਤਾ ਦੀ ਪਹਿਲੀ ਪੌੜੀ ਤਾਂ ਉੱਥੇ ਹੀ ਸਟਾਰਟ ਹੋ ਜਾਂਦੀ ਹੈ। ਮੇਰਾ ਦੂਜਾ ਪੁਆਇੰਟ ਆ ਕੁਝ ਵੱਖਰਾ ਕਰਨਾ। ਜੇਕਰ ਤੁਸੀਂ ਦੁਨੀਆ ਤੋਂ ਵੱਖਰਾ ਕੁਝ ਕਰਦੇ ਆ ਤਾਂ ਹੀ ਤੁਹਾਨੂੰ ਪਹਿਚਾਣ ਦਿੱਤੀ ਜਾਊਗੀ, ਨਹੀਂ ਤਾਂ ਫਿਰ ਤੁਸੀਂ ਉਸ ਭੀੜ ਦੇ ਵਿੱਚ ਹੀ ਖੜੇ ਰਹਿ ਜਾਓਗੇ, ਤੁਹਾਨੂੰ ਕੋਈ ਵੀ ਨਹੀਂ ਜਾਣੂਗਾ। ਉਦਾਹਰਨ ਦੇ ਵਜੋਂ ਇੱਕ ਇਨਸਾਨ ਦੀ ਕਦੇ ਵੀ ਲਾਲਸਾ ਨਹੀਂ ਖਤਮ ਹੁੰਦੀ ਤੇ ਕਦੇ ਵੀ ਉਹ ਇੱਕ ਚੀਜ਼ ਤੇ ਟਿਕਿਆ ਨਹੀਂ ਰਹਿੰਦਾਗਾ। ਤੇ ਵੱਖਰਾ ਕਰਨ ਦਾ ਮਤਲਬ ਇਹੀ ਆ ਕਿ ਤੁਹਾਨੂੰ ਕੁਝ ਵੱਖਰਾ ਹੀ ਕਰਨਾ ਪੈਣਾ। ਤੀਜਾ ਪੁਆਇੰਟ ਹੀ ਇਹ ਹੈ ਕਿ ਤੁਸੀਂ ਆਪਣਾ ਖੁਦ ਦਾ ਬ੍ਰਾਂਡ ਕਿਵੇਂ ਖੋਲ ਸਕਦੇ ਹੋ। ਜੇਕਰ ਤੁਸੀਂ ਸਿਰਫ ਕੱਪੜਿਆਂ ਦਾ ਕੰਮ ਹੀ ਕਰਨਾ ਜਾਂ ਆਪਣਾ ਖੁਦ ਦਾ ਬ੍ਰਾਂਡ ਖੋਲ੍ਹਣਾ ਚਾਹੁੰਦੇ ਹੋ ਤਾਂ ਇਹਨਾਂ ਦੋਨਾਂ ਗੱਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਫਰੈਂਟ ਵੀ ਹੈਗਾ। ਜੇਕਰ ਤੁਸੀਂ ਸਿਰਫ ਕੱਪੜਿਆਂ ਦਾ ਕੰਮ ਹੀ ਕਰਨਾ ਤਾਂ ਉਹ ਮਾਰਕੀਟ ਦੇ ਵਿੱਚ already best design, best quality, best manufacturing, best product ਆ ਰਹੇ ਨੇ, ਉਹ ਤੁਸੀਂ ਕੱਪੜੇ ਦਾ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਖੁਦ ਦਾ ਬ੍ਰਾਂਡ ਹੀ ਖੋਲ੍ਹਣਾ ਤਾਂ ਤੁਹਾਨੂੰ ਕੱਪੜੇ ਤੋਂ ਲੈ ਕੇ ਪੈਕਿੰਗ ਤੱਕ ਸਭ ਕੁਝ ਆਪ ਹੀ ਕਰਨਾ ਪੈਣਾ। ਤੇ ਤੁਹਾਡਾ ਖੁਦ ਦਾ ਬ੍ਰਾਂਡ ਖੋਲ੍ਹਣ ਦੇ ਲਈ ਸਿਰਫ ਤੁਹਾਨੂੰ ਇੱਕ ਵਧੀਆ ਡਿਜ਼ਾਈਨ ਤੇ ਵਧੀਆ ਲੋਗੋ ਚਾਹੀਦਾ, ਜਿਹੜਾ ਕਿ ਤੁਹਾਡੀ ਵੱਖਰੀ ਪਹਿਚਾਣ ਦਿਖਾਵੇ ਤੇ ਤੁਹਾਨੂੰ ਸਿਰਫ ਦੱਸਣ ਦੀ ਲੋੜ ਨਾ ਪਵੇ ਕਿਸੇ ਨੂੰ ਕਿ ਸਾਡਾ ਖੁਦ ਦਾ ਇਹ ਲੋਗੋ ਹੈਗਾ। ਸਭ ਤੋਂ ਪਹਿਲਾਂ ਤੁਹਾਨੂੰ ਵਧੀਆ ਡਿਜ਼ਾਈਨ ਤੇ ਵਧੀਆ ਲੋਗੋ ਚਾਹੀਦਾ, ਜਿਹੜਾ ਕਿ ਕਿਸੇ ਦਾ ਕਾਪੀਰਾਈਟ ਨਾ ਹੋਵੇ, ਸਿਰਫ ਉਹ ਤੁਹਾਡੀ ਪਹਿਚਾਣ ਹੀ ਦਿਖਾਵੇ। ਦੂਜੀਆਂ ਤੁਹਾਡੀਆਂ ਮਸ਼ੀਨਾਂ ਜਿਵੇਂ ਕਿ clothing printing machine, pressing machine, tag gun, ਹੋਰ ਵੀ ਬਹੁਤ ਸਾਰੀਆਂ ਐਕਸਟਰਨਲ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਤੁਹਾਨੂੰ ਕੱਪੜੇ ਵਾਸਤੇ ਜ਼ਰੂਰੀ ਚਾਹੀਦੀਆਂ ਹੁੰਦੀਆਂ ਨੇ। ਤੇ ਤੀਜੀ ਗੱਲ, ਤੁਹਾਡੇ ਕੱਪੜੇ ਦੀ ਵਧੀਆ ਕੁਆਲਿਟੀ ਵੀ ਹੋਣੀ ਚਾਹੀਦੀ ਆ, ਪਹਿਚਾਣ ਵੀ ਹੋਣੀ ਚਾਹੀਦੀ ਆ, ਤੁਹਾਨੂੰ ਲੋਕਾਂ ਕੋਲੇ ਜਾਣ ਦੀ ਲੋੜ ਨਾ ਪਵੇ, ਲੋਕ ਤੁਹਾਡੇ ਕੋਲੇ ਆਪ ਹੋਣ ਚੱਲ ਕੇ। ਤੇ ਮੇਰੀ ਚੌਥੀ ਗੱਲ, ਤੁਹਾਡੀ ਕੁਝ ਨੈਟਵਰਕ ਵੀ ਹੋਣਾ ਚਾਹੀਦਾ ਜਿਹੜਾ ਕਿ ਤੁਸੀਂ ਪਹਿਲਾਂ ਹੀ ਸੈਟਅਪ ਕਰਕੇ ਰੱਖਣਾ ਹੋਊਗਾ ਤੇ ਤੁਹਾਨੂੰ ਤੁਹਾਡੇ ਕੰਮ ਸਟਾਰਟ ਕਰਨ ਤੋਂ ਬਾਅਦ ਉਹ ਨੈਟਵਰਕ ਤੁਹਾਡੀ ਹੈਲਪ ਵੀ ਕਰੇ ਤੇ ਤੁਹਾਡੀ ਸਪੋਰਟ ਵੀ ਕਰੇ। ਤੇ ਮੇਰੀ ਪੰਜਵੀਂ ਗੱਲ ਇਹ ਹੈ ਕਿ ਤੁਹਾਡੇ ਕੋਲੇ ਸਭ ਤੋਂ ਵੱਧ ਆਪਣਾ ਸੋਸ਼ਲ ਮੀਡੀਆ ਪਲੇਟਫਾਰਮ ਵੀ ਹੋਣਾ ਚਾਹੀਦਾ, ਜਿਵੇਂ ਕਿ ਇੰਸਟਾਗ੍ਰਾਮ, YouTube, Facebook, Twitter, ਬਹੁਤ ਸਾਰੀਆਂ ਐਕਸਟਰਾਆਰਡੀਨਰੀ ਐਪਸ ਵੀ ਹੈਗੀਆਂ ਨੇ ਜਿਹਦੇ ਤੇ ਤੁਸੀਂ ਆਪਣਾ ਜਿਹੜਾ ਨੈਟਵਰਕ ਆ, ਉਹ ਆਪਣਾ ਜਿਹੜਾ ਬ੍ਰਾਂਡ ਆ, ਉਹ ਤੁਸੀਂ ਐਡਵਰਟਾਈਜ਼ਮੈਂਟ ਵੀ ਕਰ ਸਕਦੇ ਹੋ, ਸ਼ੇਅਰ ਵੀ ਕਰ ਸਕਦੇ ਹੋ, ਸੇਲ ਵੀ ਕਰ ਸਕਦੇ ਹੋ, ਜਿਨ੍ਹਾਂ ਕਰਕੇ ਤੁਹਾਨੂੰ ਬਹੁਤ ਹੀ ਬੈਨੀਫਿਟ ਵੀ ਹੋਊਗਾ ਤੇ ਤੁਹਾਡੀ ਜਿਹੜੀ ਚੀਜ਼ ਆ ਉਹ ਜਲਦੀ ਲੋਕਾਂ ਤੱਕ ਪਹੁੰਚ ਵੀ ਸਕਦੀ ਆ। ਇਹ ਸਾਰੀ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਤੁਹਾਡੇ ਕੋਲੇ ਵਧੀਆ ਨੈਟਵਰਕ ਹੈਗਾ, ਤੁਹਾਡੇ ਕੋਲੇ ਵਧੀਆ ਰਿਸੋਰਸਿਸ ਹੈਗੇ ਆ, ਤਾਂ ਤੁਸੀਂ ਆਪਣਾ ਬ੍ਰਾਂਡ ਵੀ ਓਪਨ ਕਰ ਸਕਦੇ ਹੋ, ਤਾਂ ਤੁਹਾਨੂੰ ਕੋਈ ਸਮੱਸਿਆ ਦਾ ਸਾਹਮਣਾ ਵੀ ਨਹੀਂ ਕਰਨਾ ਪੈਣਾ। ਤੇ ਮੇਰੀ ਅਖੀਰਲੀ ਗੱਲ ਇਹੀ ਹੈ ਕਿ 10,000 ਰੁਪਏ ਦੇ ਵਿੱਚ ਕਦੇ ਵੀ ਕੋਈ ਵੀ ਬਿਜ਼ਨਸ ਸਟਾਰਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅੱਜ ਕੱਲ੍ਹ ਆਪਾਂ ਛੋਟਾ ਮੋਟਾ ਬਿਜ਼ਨਸ ਵੀ ਸਟਾਰਟ ਕਰਦੇ ਹਾਂ ਤਾਂ ਉਹਦੇ ਲਈ ਆਪਾਂ ਨੂੰ 20 ਤੋਂ 25,000 ਤੱਕ ਆਪਾਂ ਨੂੰ ਇਨਵੈਸਟਮੈਂਟ ਕਰਨੀ ਪੈਂਦੀ ਆ। ਬਟ ਤੁਸੀਂ ਇੱਕ ਬ੍ਰਾਂਡ ਓਪਨ ਕਰਨ ਜਾ ਰਹੇ ਹੋ, ਤੁਹਾਡੇ ਲਈ ਕਮ ਸੇ ਕਮ ਲੱਖ ਤੋਂ 2 ਲੱਖ ਤੱਕ ਇਨਵੈਸਟਮੈਂਟ ਹੋਣੀ ਜ਼ਰੂਰੀ ਆ, because ਇਹਦੇ ਵਿੱਚ ਕੁਝ ਮਸ਼ੀਨਾਂ ਆ ਜਾਂਦੀਆਂ ਨੇ ਤੇ ਤੁਹਾਡਾ ਸਟਾਕ ਵੀ ਐਡ ਹੋ ਜਾਂਦਾ। ਮੈਂ ਉਮੀਦ ਕਰਦਾ ਕਿ ਮੈਂ ਜਿਹੜੀਆਂ ਵੀ ਗੱਲਾਂ ਦੱਸੀਆਂ ਉਹਨਾਂ ਵਿੱਚ ਤੁਹਾਨੂੰ ਥੋੜੀ ਬਹੁਤੀ ਇਨਫੋਰਮੇਸ਼ਨ ਮਿਲੀ ਹੋਣੀ ਆ। ਬਾਕੀ ਜੇ ਕੋਈ ਤੁਸੀਂ ਪੁੱਛਣਾ ਹੋਵੇ ਜਾਂ ਮੈਨੂੰ ਦੱਸਣਾ ਹੋਵੇ ਤਾਂ ਕਮੈਂਟਾਂ ਵਿੱਚ ਨੋਟ ਆਊਟ ਕਰ ਸਕਦੇ ਹੋ। ਤੇ ਅਖੀਰ ਦੇ ਵਿੱਚ ਤੁਹਾਨੂੰ ਮੈਂ ਇਹੀ ਕਹੂੰਗਾ ਕਿ ਮੇਰਾ ਵੀ ਖੁਦ ਦਾ ਬ੍ਰਾਂਡ ਆ ਜਿਹਦਾ ਨਾਮ TS COUTURE ਹੈਗਾ। ਜੇਕਰ ਕਿਸੇ ਨੇ ਵੀ ਮੇਰੀ ਜਰਨੀ ਦੇਖਣੀ ਹੈ ਤਾਂ ਮੈਨੂੰ YouTube, Instagram, Facebook ਤੇ ਮੈਨੂੰ ਫੋਲੋ ਵੀ ਕਰ ਲਓ, ਸਬਸਕ੍ਰਾਈਬ ਵੀ ਕਰ ਲਓ। ਜੇਕਰ ਕਿਸੇ ਨੇ ਇਹ ਕੰਮ ਸਿੱਖਣਾ ਵੀ ਆ ਤਾਂ ਡਿਸਕ੍ਰਿਪਸ਼ਨ ਤੇ ਮੇਰਾ ਨੰਬਰ ਵੀ ਦਿੱਤਾ ਹੋਇਆ, ਤੁਸੀਂ ਮੈਨੂੰ ਕਾਲ ਕਰਕੇ ਜਾਂ WhatsApp message ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਇਹਦੇ ਬਾਰੇ ਡੀਪਲੀ ਜਾਣਕਾਰੀ ਵੀ ਲੈ ਸਕਦੇ ਹੋ। ਓਨੇ ਟਾਈਮ ਤੱਕ ਆਪਣਾ ਖਿਆਲ ਰੱਖੋ, ਤੰਦਰੁਸਤ ਰਹੋ, ਆਪਣੇ ਘਰਾਂ ਦੇ ਵਿੱਚ ਰਹੋ। ਬਾਏ ਬਾਏ ਜੀ।